ਹੈਲੋ ਫਰੈਂਡ, ਆਪਕਾ ਮੇਰੇ ਚੈਨਲ ਮੇਂ ਸਵਾਗਤ ਹੈ। ਅੱਜ ਆਪਾਂ ਖੱਟਾ ਮਿੱਠਾ ਨਿੰਬੂ ਦਾ ਅਚਾਰ ਬਣਾਵਾਂਗੇ ਬਿਨਾਂ ਤੇਲ ਤੋਂ। ਪਹਿਲਾਂ ਆਪਾਂ ਨਿੰਬੂਆਂ ਨੂੰ ਚੰਗੀ ਤਰ੍ਹਾਂ ਧੋ ਕੇ ਸੁਕਾ ਲਿਆ ਤੀਗਾ। ਇਸ ਤਰ੍ਹਾਂ ਆਪਣਾ ਨਿੰਬੂ ਦਾ ਅਚਾਰ ਵੀਹ ਤੋਂ ਪੱਚੀ ਦਿਨਾਂ ਬਾਅਦ ਬਣ ਕੇ ਤਿਆਰ ਹੋ ਜਾਊਗਾ। ਦੇਖੀਏ, ਨਿੰਬੂਆਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਸੁਕਾ ਲਿਆ, ਉਹਦੇ ਵਿੱਚ ਆਪਣੇ ਚਾਰ ਕੱਟ ਲਗਾਏ ਨੇ। ਇਸ ਤਰ੍ਹਾਂ ਆਪਣੇ ਚਾਰ ਕੱਟ ਲਗਾ ਲਏ ਜੀ। ਦੇਖੀਏ, ਇਸ ਤਰ੍ਹਾਂ ਅੱਗੋਂ ਆਪਾਂ ਇਹਨਾਂ ਦੇ ਮਸਾਲੇ ਤਿਆਰ ਕਰਾਂਗੇ। ਆਪਣੇ ਕੋਲੇ ਦੋ ਕਿਲੋ ਨਿੰਬੂ ਨੇ। ਦੋ ਕਿਲੋ ਨਿੰਬੂਆਂ ਦੇ ਵਿੱਚ ਇੱਕ ਕਿਲੋ ਆਪਾਂ ਦੇਸੀ ਖੰਡ ਪਾਵਾਂਗੇ। ਇੱਕ ਕਿਲੋ ਆਪਣੇ ਕੋਲੇ ਦੇਸੀ ਖੰਡ ਹੈਗੀ। ਇਹਨੂੰ ਆਪਾਂ ਇੱਕ ਖੁੱਲੇ ਬਰਤਨ 'ਚ ਪਾ ਲਾਂਗੇ। ਜੀ ਦੇਖੀਏ, ਇੱਕ ਕਿਲੋ ਖੰਡ। ਉਸ ਤੋਂ ਬਾਅਦ ਆਪਣੇ ਕੋਲੇ ਆਉਣਗੇ ਜੀ ਨੂਣ, ਇੱਕ ਕੌਲੀ ਨੂਣ ਦੀ। ਇੱਕ ਕੌਲੀ ਨੂਣ ਦੀ ਔਰ ਬਣਾ ਪਾਵਾਂਗੇ। ਥੋੜ੍ਹੀਆਂ ਆਪਾਂ ਭਰਨ ਤੋਂ ਥੋੜ੍ਹੀਆਂ ਘੱਟ ਲੈਤੀਆਂ ਹੋਈਆਂ ਨੇ, ਦੋ ਕੌਲੀਆਂ ਨੂਣ ਦੀਆਂ ਪਾ ਲਾਂਗੇ ਆਪਾਂ। ਇਸ ਤਰ੍ਹਾਂ ਦੇਖੀਏ, ਲਗਭਗ ਭਰ ਕੇ ਆਪਣੇ ਕੋਲ ਡੇਢ ਕੁ ਕੌਲੀ ਹੋਊਗੀ। ਆਪਾਂ ਨੇ ਥੋੜ੍ਹੀਆਂ ਜਿਹੀਆਂ ਊਣੀਆਂ ਰੱਖੀਆਂ ਹੋਈਆਂ ਨੇ। ਇਸ ਤਰ੍ਹਾਂ ਆਪਣੇ ਕੋਲੇ ਜੇ ਪੀਸੇ ਹੋਏ ਮਸਾਲੇ, ਇਹ ਆਪਾਂ ਨੂੰ ਪੰਸਾਰੀਆਂ ਤੋਂ ਪੀਸੇ ਹੋਏ ਮਸਾਲੇ ਮਿਲ ਜਾਂਦੇ ਨੇ। ਇਸ ਤਰ੍ਹਾਂ ਸਾਰੇ ਆਪਾਂ ਮਸਾਲਿਆਂ ਨੂੰ ਪੀਸਿਆ ਹੋਇਆ ਹੀ ਲੈਤਾ ਹੈਗਾ। ਦੇਖੀਏ, ਹਲਦੀ ਪਾਊਡਰ ਦੋ ਕੁ ਚਮਚੇ ਆਪਾਂ ਨੇ ਹਲਦੀ ਦੇ ਲੈਤੇ ਨੇ। ਥੋੜੀ ਜਿਹੀ ਹਲਦੀ ਦੇ ਕੇ ਆਪਣੇ ਕਲਰ ਦੇਣ ਵਾਸਤੇ ਥੋੜੀ ਜਿਹੀ ਹਲਦੀ ਲੈਤੀ ਆ। ਅੱਗੋਂ ਆ ਗਏ ਆਪਣੇ ਕੋਲੇ ਜੀ ਸੌਂਫ, ਮੇਥੀ ਦਾਣਾ, ਕਲੌਂਜੀ, ਜੀਰਾ। ਚਾਰੇ ਚੀਜ਼ਾਂ ਨੂੰ ਆਪਣੇ ਹਲਕਾ ਜਿਹਾ ਭੁੰਨ ਕੇ ਮੋਟਾ ਮੋਟਾ ਜਿਹਾ ਪੀਸਿਆ ਹੋਇਆ, ਮਾੜਾ ਮੋਟਾ ਜਿਹਾ। ਦੇਖੀਏ, ਆਪਾਂ ਕਿਲੋ ਖੰਡ ਦੇ ਵਿੱਚੋਂ ਥੋੜਾ ਜਿਹਾ ਆਪਾਂ ਨੇ ਖੰਡ ਕੱਢ ਲਈ। ਦੇਖ ਲਿਆ, ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਮਿਕਸ ਕਰ ਲਾਂਗੇ, ਚੰਗੀ ਤਰ੍ਹਾਂ ਮਿਲਾ ਲਾਂਗੇ ਸਾਰੇ ਮਸਾਲੇ ਨੂੰ। ਬਹੁਤ ਹੀ ਸਵਾਦ ਖੱਟਾ ਮਿੱਠਾ ਨਿੰਬੂ ਦਾ ਅਚਾਰ ਬਣੂਗਾ, ਬੱਚੇ ਵੀ ਇਸ ਨੂੰ ਬਹੁਤ ਹੀ ਪਿਆਰ ਨਾਲ ਖਾਂਦੇ ਨੇ। ਜੇ ਦੇਖੀਏ, ਇਹਦੇ ਵਿੱਚ ਆਪਾਂ ਨੇ ਜਿਹੜੇ ਆਪਣੇ ਮਸਾਲੇ ਨੇ ਉਹਨਾਂ ਨੂੰ ਪਾ ਦਾਂਗੇ। ਇਸ ਤਰ੍ਹਾਂ ਮਿਲਾ ਲਾਂਗੇ ਸਾਰੇ ਮਸਾਲਿਆਂ ਨੂੰ। ਹੁਣ ਜੀ ਇਸ ਤਰ੍ਹਾਂ ਆਪਾਂ ਨਿੰਬੂਆਂ ਨੂੰ ਲਵਾਂਗੇ, ਸਾਰੇ ਨਿੰਬੂ ਨੂੰ ਆਪਾਂ ਇਸ ਤਰ੍ਹਾਂ ਭਰ ਲਾਂਗੇ। ਉਂਝ ਤਾਂ ਆਪਾਂ ਉੱਪਰ ਵੀ ਪਾ ਸਕਦੇ ਹਾਂ, ਜਦੋਂ ਆਪਾਂ ਇਸ ਤਰ੍ਹਾਂ ਭਰਾਂਗੇ ਨਿੰਬੂਆਂ ਨੂੰ, ਜਿਹੜਾ ਮਸਾਲਾ ਇਹਦੇ ਵਿੱਚ ਚੰਗੀ ਤਰ੍ਹਾਂ ਲੱਗ ਜੂਗਾ ਸਾਰੀ ਜਗ੍ਹਾ ਪਰ। ਇਸ ਤਰ੍ਹਾਂ ਸਾਰੇ ਨਿੰਬੂ ਨੂੰ ਇਸ ਤਰ੍ਹਾਂ ਹੀ ਭਰਾਂਗੇ ਆਪਾਂ। ਬਹੁਤ ਹੀ ਛੇਤੀ ਆਪਣਾ ਜੇ ਨਿੰਬੂ ਦਾ ਤਿਆਰ ਬਣ ਕੇ ਤਿਆਰ ਹੋ ਜਾਂਦਾ। ਲਗਭਗ ਆਪਣੇ ਕੋਲ ਪੱਚੀ ਤੋਂ ਤੀਹ ਦਿਨਾਂ ਦੇ ਵਿੱਚ ਆਪਣਾ ਅਚਾਰ ਤਿਆਰ ਹੋ ਜਾਊਗਾ। ਜੇ ਦੇਖੀਏ, ਆਪਾਂ ਨੇ ਇਸ ਤਰ੍ਹਾਂ ਸਾਰੇ ਨਿੰਬੂ ਨੂੰ ਭਰ ਕੇ ਰੱਖ ਲਾਂਗੇ। ਪਹਿਲਾਂ ਆਪਾਂ ਨੇ ਜਦੋਂ ਵੀ ਆਪਣਾ ਬਰਤਨ ਲੈਣਾ, ਉਹਨੂੰ ਸੁਕਾ ਕੇ, ਜਿਹੜੇ ਭਾਂਡੇ ਦੇ ਵਿੱਚ ਵੀ ਆਪਾਂ ਨੇ ਪਾਵਾਂਗੇ ਅਚਾਰ ਨੂੰ, ਉਹਨੂੰ ਚੰਗੀ ਤਰ੍ਹਾਂ ਪਹਿਲਾਂ ਸੁਕਾ ਲਓ। ਸੂਤੀ ਕੱਪੜੇ, ਕਾਟਨ ਦੇ ਕੱਪੜੇ ਨਾਲ ਉਹਨੂੰ ਸਾਫ਼ ਕਰ ਲਾਂਗੇ, ਜੋ ਵੀ ਉਹਦੇ ਵਿੱਚ ਗਿੱਲ ਨਹੀਂ ਹੋਣੀ ਚਾਹੀਦੀ। ਇਸ ਤਰ੍ਹਾਂ ਦੇਖੀਏ,
ਜਾ ਵੀ ਮੈਂ ਹੋਰ ਲਿਆਉਣਾ ਖੜ ਜਾ।
ਜੇ ਦੇਖੀਏ ਇਸ ਤਰ੍ਹਾਂ ਇਹਦੇ ਵਿੱਚ ਕੋਈ ਗਿੱਲ ਨਹੀਂ। ਮੈंने ਚੰਗੀ ਤਰ੍ਹਾਂ ਸੁਕਾ ਕੇ ਇਹਦੇ ਵਿੱਚ ਸਾਰੇ ਨਿੰਬੂ ਨੂੰ ਪਾ ਦਾਂਗੇ। ਬਣ ਕੇ ਆਪਣਾ ਵੀਹ ਤੋਂ ਪੱਚੀ ਦਿਨਾਂ ਬਾਅਦ ਆਪਣਾ ਅਚਾਰ ਇਸ ਤਰ੍ਹਾਂ ਤਿਆਰ ਹੋ ਜਾਊਗਾ। ਜੇ ਦੇਖੀਏ, ਮੇਰੇ ਪਾਸ ਇਹ ਪੱਚੀ ਦਿਨਾਂ ਬਾਅਦ ਮੈंने ਅਚਾਰ ਤਿਆਰ ਕੀਤਾ ਹੋਇਆ, ਮੈਂ ਆਪਕੋ ਇਸ ਦੀ ਵੀਡੀਓ ਦਿਖਾ ਰਹੀ ਹਾਂ।